ਮਿਸਾਲਾਂ ਦੇ ਦੇ ਕੇ ਇਹ ਮਨ ਨੂੰ ਹੀ ਸਮਝਾਇਆ ਹੈ। ਔਰ ਮਨ ਸਮਝਾਵਨ ਕਾਰਨੇ ਕਛੁਅਕ ਪੜੀਐ ਗਿਆਨ। ਗੁਰੂ ਸਾਹਿਬ ਨੇ ਮਨ ਨੂੰ ਸੰਬੋਧਨ ਕਰਕੇ ਵੀ ਸ਼ਬਦ ਉਚਾਰਨ ਕੀਤੇ ਨੇ। ਏ ਮਨ ਪਿਆਰਿਆ ਵੀ ਇਹਨੂੰ ਲਿਖਿਆ ਤੇ ਨਾਲੇ ਮਨ ਨੂੰ ਆਖਿਆ, ਮਨ ਖੁਟਹਰ ਤੇਰਾ ਨਹੀਂ ਵਿਸਾਸ। ਤੂੰ ਇੱਕ ਥਾਂ ਤੇ ਪਿਆਰਿਆ ਵੀ ਕਹਿ ਰਹੇ ਨੇ, ਇੱਕ ਪਾਸੇ ਕਹਿ ਰਹੇ ਨੇ ਤੂੰ ਖੋਟਾ, ਤੂੰ ਖੋਤੇ ਵਰਗਾ ਵੀ ਹੈ। ਸਤਿਗੁਰੂ ਜੀ ਨੇ ਇੱਥੇ ਸਾਨੂੰ ਕਲਿਆਣਕਾਰੀ ਉਪਦੇਸ਼ ਇਹ ਦਿੱਤਾ ਕਿ ਜਿਹੜੇ ਤੁਹਾਡੇ ਮਨ ਦੇ ਵਿੱਚ ਇਹ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ। ਜਾਂ ਗੁਰੂ ਸਾਹਿਬ ਕਹਿੰਦੇ ਨੇ, ਤਜੋ ਸਿਆਣਪ ਸੁਰਜਣੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਭਉ ਜਾਏ। ਮੇਰੀ ਬੇਨਤੀ ਨੂੰ ਧਿਆਨ ਦੇ ਨਾਲ ਸਰਵਣ ਕਰਨਾ ਜੀ। ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਦੀਵਾਨ ਸਜਿਆ ਹੋਇਆ ਹੈ। ਸੰਗਤਾਂ ਆਉਂਦੀਆਂ ਨੇ, ਘਰ ਭੇਟਾਵਾਂ ਉਹ ਗੁਰੂ ਸਾਹਿਬ ਦੇ ਚਰਨਾਂ ਤੇ ਰੱਖ ਕੇ ਮੱਥਾ ਟੇਕਦੀਆਂ ਨੇ ਤੇ ਗੁਰੂ ਸਾਹਿਬ ਨੂੰ ਬੇਨਤੀਆਂ ਕਰਦੀਆਂ ਨੇ ਕਿ ਮਹਾਰਾਜ, ਸਾਡੇ ਇਹ ਕਾਰਜ ਸਵਰ ਜਾਣ। ਗੁਰੂ ਸਾਹਿਬ ਕਹਿੰਦੇ ਨੇ, ਤੁਹਾਡਾ ਭਲਾ ਹੋਵੇ। ਉਸੇ ਸੰਗਤ ਦੇ ਵਿੱਚ ਇੱਕ ਸੱਜਣ ਨੇ ਉੱਠ ਕੇ ਆਪਣੇ ਗਲੇ ਵਿੱਚ ਪੱਲਾ ਪਾ ਕੇ ਗੁਰੂ ਅਮਰਦਾਸ ਮਹਾਰਾਜ ਜੀਆਂ ਨੂੰ ਕਿਹਾ, ਸੱਚੇ ਪਾਤਸ਼ਾਹ, ਇੱਕ ਬੇਨਤੀ ਹੈ। ਮਹਾਰਾਜ ਕਹਿੰਦੇ, ਦੱਸੋ ਤੁਹਾਨੂੰ ਕੀ ਚਾਹੀਦਾ ਹੈ? ਮਹਾਰਾਜ, ਮੈਨੂੰ ਚਾਹੀਦਾ ਕੁਝ ਨਹੀਂ ਹੈ, ਪਰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਮੇਰਾ ਮਨ ਟਿਕਦਾ ਨਹੀਂ ਹੈ, ਮੇਰਾ ਮਨ ਖਲੋਂਦਾ ਨਹੀਂ ਹੈ। ਤੇ ਗੁਰੂ ਅਮਰਦਾਸ ਮਹਾਰਾਜ ਜੀ ਉਸ ਸਿੱਖ ਨੂੰ ਕਹਿ ਰਹੇ ਨੇ, ਵਧਾਈਆਂ ਹੋਣ ਫਿਰ ਤੁਹਾਨੂੰ। ਸਿੱਖ ਨੇ ਸੋਚਿਆ ਕਿ ਮੇਰੀ ਗੱਲ ਗੁਰੂ ਅਮਰਦਾਸ ਮਹਾਰਾਜ ਜੀ ਸਮਝੇ ਨਹੀਂ। ਫੇਰ ਕਿਹਾ, ਸੱਚੇ ਪਾਤਸ਼ਾਹ, ਮੇਰੀ ਇਹ ਬੇਨਤੀ ਹੈ ਕਿ ਮੇਰਾ ਮਨ ਖਲੋਂਦਾ ਨਹੀਂ, ਮੇਰਾ ਮਨ ਟਿਕਦਾ ਨਹੀਂ। ਗੁਰੂ ਸਾਹਿਬ ਕਹਿੰਦੇ, ਵਧਾਈਆਂ ਹੋਣ ਤੁਹਾਨੂੰ। ਫੇਰ ਉਹ ਸਿੱਖ ਸੋਚੀਂ ਪੈ ਗਿਆ, ਲੱਗਦਾ ਗੁਰੂ ਅਮਰਦਾਸ ਮਹਾਰਾਜ ਜੀ ਦੀ ਉਮਰ ਵਡੇਰੀ ਹੋ ਗਈ ਹੈ, ਕਿਉਂਕਿ ਸਭ ਤੋਂ ਵੱਧ ਉਮਰ ਜਿਹੜੀ ਇਸ ਸੰਸਾਰ ਦੇ ਉੱਤੇ, ਧਰਤ ਦੇ ਉੱਤੇ ਗੁਰੂ ਅਮਰਦਾਸ ਮਹਾਰਾਜ ਜੀ ਸਰੀਰਕ ਜਾਮੇ ਵਿੱਚ ਬਤੀਤ ਕਰਕੇ ਗਏ। ਗੁਰਬਾਣੀ ਵਿੱਚ ਲਿਖਿਆ ਕਿ 70 ਕਾ ਮਤ ਹੀਣ, 80 ਕਾ ਵਿਵਹਾਰ ਨਾ ਪਾਵੇ, ਤੇ ਗੁਰੂ ਸਾਹਿਬ ਦੀ ਉਮਰ 90 ਤੋਂ ਉੱਪਰ ਹੈ।
ਮਹਾਰਾਜ, ਮੇਰੀ ਬੇਨਤੀ ਨੂੰ ਧਿਆਨ ਨਾਲ ਸੁਣੋ। ਮੈਨੂੰ ਵਧਾਈਆਂ ਕਿਉਂ ਦੇ ਰਹੇ ਹੋ? ਮੈਂ ਤਾਂ ਇਹ ਕਹਿ ਰਿਹਾ, ਸੱਚੇ ਪਾਤਸ਼ਾਹ, ਮੇਰਾ ਮਨ ਨਹੀਂ ਖਲੋਂਦਾ, ਮੇਰਾ ਮਨ ਨਹੀਂ ਟਿਕਦਾ। ਗੁਰੂ ਸਾਹਿਬ ਕਹਿੰਦੇ, ਵਧਾਈਆਂ ਹੋਣ। ਸਿੱਖ ਕਹਿੰਦਾ, ਮਹਾਰਾਜ, ਵਧਾਈਆਂ ਕਾਹਦੀਆਂ? ਗੁਰੂ ਸਾਹਿਬ ਕਹਿੰਦੇ ਨੇ, ਵੇਖੋ ਸੰਗਤ ਦੇ ਵਿੱਚ ਕਿੰਨੀ ਸੰਗਤ ਜੁੜ ਬੈਠੀ ਹੈ, ਇਹ ਸਾਰੇ ਰੋਗੀ ਨੇ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਤੁਹਾਨੂੰ ਵਧਾਈਆਂ ਇਸ ਕਰਕੇ ਦੇ ਰਹੇ ਹਾਂ ਕਿ ਤੁਹਾਨੂੰ ਬਿਮਾਰੀ ਦਾ ਤੇ ਪਤਾ ਲੱਗ ਗਿਆ ਨਾ ਕਿ ਤੁਹਾਡਾ ਮਨ ਟਿਕਦਾ ਨਹੀਂ। ਟਿਕਦਾ ਕਿਉਂ ਨਹੀਂ? ਕਿਉਂਕਿ ਮਨ ਭਟਕਿਆ ਹੋਇਆ ਹੈ। ਭਟਕਿਆ ਕਿੱਥੇ ਹੋਇਆ ਹੈ? ਕਹਿੰਦੇ ਧਨ ਪਦਾਰਥਾਂ ਵਿੱਚ ਭਟਕਿਆ ਹੋਇਆ ਹੈ, ਮਾਇਆ ਦੇ ਪਿੱਛੇ ਪਿੱਛੇ ਜਾਂਦਾ ਹੈ। ਤੇ ਜਿਸ ਨੂੰ ਬਿਮਾਰੀ ਦਾ ਪਤਾ ਲੱਗ ਜਾਵੇ, ਫਿਰ ਉਹ ਕੋਸ਼ਿਸ਼ ਕਰਦਾ ਹੈ ਉਹਦੇ ਨਿਵਾਰਣ ਦੇ ਲਈ, ਫਿਰ ਉਹ ਦਵਾਈ ਖਾਂਦਾ ਹੈ। ਤੇ ਮਹਾਰਾਜ ਕਹਿੰਦੇ ਨੇ, ਵੱਖ-ਵੱਖ ਬਿਮਾਰੀਆਂ ਤੇ ਵੱਖ-ਵੱਖ ਮੈਡੀਸਨਾਂ ਹੁੰਦੀਆਂ ਨੇ। ਜੇ ਜ਼ੁਕਾਮ ਲੱਗ ਗਿਆ ਤੇ ਤੁਸੀਂ ਜ਼ੁਕਾਮ ਦੀ ਦਵਾਈ ਖਾਂਦੇ ਹੋ, ਇਹ ਨਹੀਂ ਕਿ ਬੁਖਾਰ ਦੀ ਗੋਲੀ ਖਾ ਲਓ। ਵੱਖ-ਵੱਖ ਬਿਮਾਰੀਆਂ ਤੇ ਵੱਖ-ਵੱਖ ਦਵਾਈਆਂ, ਪਰ ਗੁਰੂ ਸਾਹਿਬ ਕਹਿੰਦੇ ਨੇ ਨਾਮ ਇੱਕ ਐਸੀ ਦਵਾਈ ਹੈ, ਉਹ ਸਾਰੇ ਰੋਗਾਂ ਤੋਂ ਮੁਕਤ ਕਰ ਦਿੰਦੀ ਹੈ। ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਗੁਰੂ ਅਮਰਦਾਸ ਮਹਾਰਾਜ ਜੀ ਕਹਿਣ ਲੱਗੇ ਕਿ ਤੁਹਾਨੂੰ ਵਧਾਈਆਂ ਹੋਵਣ, ਤੁਹਾਨੂੰ ਤੁਹਾਡੀ ਬਿਮਾਰੀ ਦਾ ਪਤਾ ਲੱਗ ਗਿਆ, ਨਹੀਂ ਤਾਂ ਮੈਨੂੰ ਤਾਂ ਅਜੇ ਤੱਕ ਪਤਾ ਹੀ ਨਹੀਂ ਲੱਗਿਆ ਕਿ ਮੈਂ ਰੋਗੀ ਹਾਂ। ਸਗੋਂ ਇਹ ਧਾਰਮਿਕ ਕਰਮ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਇੱਕ ਹੁੰਦਾ ਮਾਨ, ਇੱਕ ਹੁੰਦਾ ਗਹਿਰਾ ਮਾਨ, ਬੜਾ ਅੰਦਰ ਲੁਕਿਆ ਹੋਇਆ, ਜਿਹਨੂੰ ਗੁਰੂ ਸਾਹਿਬ ਨੇ ਕਿਹਾ ਬੜਾ ਕ੍ਰਿਟੀਕਲ ਰੋਗ ਹੈ, ਹਉਮੈ ਦੀਰਘ ਰੋਗ ਹੈ। ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ। ਅਜੇ ਤੱਕ ਇਹ ਹੀ ਨਹੀਂ ਸੀ ਸਮਝ ਆ ਰਹੀ ਕਿ ਮੈਂ ਗਲਤ ਹਾਂ। ਜਿਸ ਮਨੁੱਖ ਨੂੰ ਉਹਦੇ ਮਨ ਨੂੰ ਪੜ੍ਹਨਾ ਆ ਗਿਆ, ਜਿਸ ਨੂੰ ਪਤਾ ਲੱਗ ਗਿਆ ਕਿ ਮੈਂ ਭਟਕਿਆ ਹੋਇਆ, ਫਿਰ ਉਹ ਗੁਰੂ ਕੋਲ ਆ ਜਾਂਦਾ ਹੈ। ਫਿਰ ਗੁਰੂ ਭੂਲੇ ਮਾਰਗ ਜਿਨੈ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਚੌਥੈ ਚੰਚਲ ਮਨ ਕੋ ਗਹੋ। ਗਹੋ ਕਹਿੰਦੇ ਨੇ ਪਕੜ ਕੇ ਰੱਖੋ ਮਨ ਨੂੰ, ਮਨ ਨੂੰ ਵਿਹਲਾ ਨਾ ਛੱਡ ਦਿਓ। ਮਨ ਨੂੰ ਟਿਕਾਉਣ ਵਾਸਤੇ ਮਨ ਨੂੰ ਠਹਿਰਾਉਣ ਵਾਸਤੇ ਗੁਰੂ ਸਾਹਿਬ ਆਖਦੇ ਨੇ, ਜਿਵੇਂ ਇੱਕ ਮਿੱਟੀ ਦੇ ਵਿੱਚ ਪਾਣੀ ਪਾ ਕੇ ਮਿੱਟੀ ਨੂੰ ਗੁੰਨ ਕੇ ਇੱਕ ਘੜਾ ਬਣਾ ਲਿਆ ਜਾਂਦਾ ਹੈ, ਉਸ ਘੜੇ ਵਿੱਚ ਫਿਰ ਪਾਣੀ ਨੂੰ ਟਿਕਾਓ ਤੇ ਟਿਕ ਜਾਂਦਾ ਹੈ, ਨਹੀਂ ਤਾਂ ਪਾਣੀ ਨੂੰ ਵਿਹਲਾ ਛੱਡ ਦਿਓ, ਜਿੱਧਰ ਨੂੰ ਮੂੰਹ ਕਰੇਗਾ ਉੱਧਰ ਨੂੰ ਖਿੱਲਰ ਜਾਏਗਾ। ਮਹਾਰਾਜ ਨੇ ਬਾਣੀ ਵਿੱਚ ਇਹ ਉਦਾਹਰਣ ਰੱਖੀ, ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਜੇ ਮਨ ਨੂੰ ਟਿਕਾਉਣਾ ਹੈ ਤੇ ਉਹਦੇ ਲਈ ਤੁਹਾਨੂੰ ਗੁਰਬਾਣੀ ਪੜ੍ਹਨੀ ਪਏਗੀ, ਗੁਰੂ ਦਾ ਗਿਆਨ ਅਰਜਿਤ ਕਰਨਾ ਪਏਗਾ। ਚੌਥੇ ਚੰਚਲ ਮਨ ਕੋ ਗਹੋ, ਕਾਮ ਕ੍ਰੋਧ ਸੰਗ ਕਬੋ ਨਾ ਬਹੋ। ਕਦੇ ਵੀ ਕਾਮ ਅਤੇ ਕ੍ਰੋਧ ਦੀ ਸੰਗਤ ਨਾ ਕਰੋ। ਇਹ ਬੜੇ ਵੱਡੇ ਦੋ ਪ੍ਰਬਲ ਵਿਕਾਰ ਨੇ। ਮਹਾਰਾਜ ਕਹਿੰਦੇ ਨੇ ਕਿ ਜਿਵੇਂ ਇੱਕ ਸੁਨਿਆਰ ਵੀਰ ਸੋਨੇ ਨੂੰ ਗਲਾਣ ਦੇ ਵਾਸਤੇ ਸੁਹਾਗਾ ਪਾ ਦਿੰਦਾ ਹੈ, ਸੁਹਾਗਾ ਪਾ ਕੇ ਜਦੋਂ ਅੱਗ 'ਤੇ ਤਪਾਉਂਦਾ ਹੈ ਤੇ ਉਹਦੇ ਵਿੱਚੋਂ ਅਸ਼ੁੱਧੀ ਜਿਹੜੀ ਹੈ ਨਾ, ਉਹ ਸਾਰੀ ਸੜ ਜਾਂਦੀ ਹੈ। ਮਹਾਰਾਜ ਨੇ ਇਹ ਵੀ ਉਦਾਹਰਣ ਬਾਣੀ ਵਿੱਚ ਰੱਖੀ ਕਿ ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਜਿਵੇਂ ਸੁਹਾਗਾ ਸੋਨੇ ਨੂੰ ਪਿਘਲਾ ਦਿੰਦਾ, ਢਾਲ ਦਿੰਦਾ, ਇਵੇਂ ਕਾਮ ਤੇ ਕ੍ਰੋਧ ਤੇਰੇ ਸਰੀਰ ਨੂੰ ਗਾਲ ਦੇਣਗੇ। ਇਸ ਕਰਕੇ ਕਾਮ ਕ੍ਰੋਧ ਸੰਗ ਕਬੋ ਨਾ ਬਹੋ, ਕਦੇ ਵੀ ਇਹਨਾਂ ਵਿਕਾਰਾਂ ਦੇ ਕੋਲ ਨਾ ਬੈਠੋ। ਜੇ ਕੋਈ ਮਨੁੱਖ ਜ਼ਿਆਦਾ ਕ੍ਰੋਧਵਾਨ ਹੈ, ਜੇਕਰ ਕੋਈ ਮਨੁੱਖ ਬਹੁਤਾ ਕਾਮੀ ਹੈ, ਤਾਂ ਉਸ ਤੋਂ ਦੂਰੀ ਬਣਾ ਕੇ ਰੱਖੋ। ਜਲ ਥਲ ਮਾਹੇ ਆਪਹਿ ਆਪ, ਪਰਮਾਤਮਾ ਜਲ ਵਿੱਚ ਥਲ ਵਿੱਚ, ਕਹਿਣ ਤੋਂ ਭਾਵ ਕਿ ਸਭ ਥਾਵਾਂ 'ਤੇ ਉਹਦੀ ਜੋਤ ਵਿਆਪਕ ਮੌਜੂਦ ਪਸਰ ਰਹੀ ਹੈ। ਹਰ ਥਾਂ 'ਤੇ ਪਰਮਾਤਮਾ ਹੈ, ਸਭ ਥਾਵਾਂ 'ਤੇ ਉਹ ਪਰਮਾਤਮਾ ਮੌਜੂਦ ਹੈ। ਆਪੈ ਜਪੋ ਆਪਣਾ ਜਾਪ, ਤੇ ਆਪਣੇ ਕੰਮ ਆਉਣ ਵਾਲਾ ਜੋ ਕਾਰਜ ਹੈ ਉਹ ਹੈ ਜਪਣਾ। ਆਪਣਾ ਜਾਪ ਆਪਣੇ ਮਨ ਕੋਲ ਬੈਠ ਕੇ, ਮਨ ਨੂੰ ਨਾਲ ਲੈ ਕੇ ਫਿਰ ਤੁਸੀਂ ਇਹ ਕਮਾਈ ਕਰੋ। ਆਪੈ ਜਪੋ ਆਪਣਾ ਜਾਪ। ਇਹ ਨਹੀਂ ਕਿ ਮੈਂ ਆਖਾਂ ਕਿ ਜੀ ਜਾਪ ਤੁਸੀਂ ਕਰੋ ਤੇ ਲਾਭ ਮੈਨੂੰ ਮਿਲ ਜਾਵੇ।
ਇਹ ਤਾਂ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਇਹ ਤਾਂ ਭਲਿਆ ਜੇ ਤੈਨੂੰ ਸੰਸਾਰ ਸਾਗਰ ਤੋਂ ਤਰਨਾ ਹੈ ਨਾ, ਇਹ ਕਾਰਜ ਤੈਨੂੰ ਆਪ ਕਰਨਾ ਪਏਗਾ। ਔਰ ਜੋ ਗੁਰੂ ਬਚਨ ਆਖੇ, ਉਹ ਬਚਨ ਤੈਨੂੰ ਮੰਨਣੇ ਪੈਣਗੇ। ਜੇ ਤੂੰ ਬਚਨ ਕਮਾਵੇਂਗਾ ਗੁਰੂ ਦਾ, ਤੇ ਤੂੰ ਭਵਜਲ ਸੰਸਾਰ ਸਾਗਰ ਤੋਂ ਤਰ ਜਾਏਗਾ। ਆਖੇ ਕਿ ਨਹੀਂ, ਦੂਜਾ ਕਰੇ, ਤੀਜਾ ਕਰੇ, ਜਾਂ ਮੈਂ ਮਾਇਆ ਦੇ ਕੇ ਇਹਦੇ ਕੋਲੋਂ ਆਹ ਜਾਪ ਕਰਵਾ ਲਵਾਂ ਤੇ ਇਹਦਾ ਫਲ ਮੈਨੂੰ ਮਿਲ ਜਾਵੇ। ਮਹਾਰਾਜ ਕਹਿੰਦੇ ਐਸਾ ਨਹੀਂ ਹੋ ਸਕਦਾ। ਜੇ ਕੋ ਖਾਵੈ, ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਰੋਟੀ ਖਾਓ ਤੁਸੀਂ ਤੇ ਢਿੱਡ ਮੇਰਾ ਭਰ ਜਾਏ, ਪਾਣੀ ਪੀਓ ਤੁਸੀਂ, ਪਿਆਸ ਮੇਰੀ ਤ੍ਰੇਹ ਮੁੱਕ ਜੇ, ਇਹ ਤਾਂ ਨਹੀਂ ਹੋ ਸਕਦਾ। ਦੂਜੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ, ਗੁਰੂ ਸਾਹਿਬ ਦੇ ਦੁਆਰੇ ਦੇ ਉੱਤੇ ਇੱਕ ਸਿੱਖ ਰਹਿੰਦਾ ਹੈ। ਉਹ ਸਿੱਖ ਨੂੰ ਜਦੋਂ ਹੋਰ ਮਹਾਰਾਜ ਦੇ ਜਿਹੜੇ ਸੇਵਾਦਾਰ ਨੇ, ਸਿਦਕੀ ਸਿੱਖ ਨੇ, ਉਹ ਕਹਿੰਦੇ ਨੇ, ਆਹ ਭਾਂਡੇ ਮਾਂਜ ਲੈ। ਇਹ ਅਵਸਥਾ ਸਾਡੀ ਵੀ ਹੈ ਕਿ ਅਸੀਂ ਗੁਰੂ ਦਾ ਬਚਨ ਨਹੀਂ ਮੰਨਿਆ, ਗੁਰੂ ਦੇ ਬਚਨ ਦੀ ਕਮਾਈ ਨਹੀਂ ਕੀਤੀ। ਅੱਗੋਂ ਸਾਡੇ ਕੋਲ ਜਵਾਬ ਬੜੇ ਵੱਖਰੇ ਵੱਖਰੇ ਹੁੰਦੇ ਨੇ, ਕਿਸੇ ਨਾ ਕਿਸੇ ਪ੍ਰਕਾਰ ਨਾਲ ਵਿੱਚੋਂ ਨਿਕਲਣਾ ਚਾਹੁੰਦੇ ਅਸੀਂ। ਜਦੋਂ ਕਹਿਣਾ ਉਸ ਨੂੰ ਕਿ ਆਹ ਭਾਂਡੇ ਮਾਂਜ ਲੈ, ਕਹਿੰਦੇ ਮੈਂ ਕਿਉਂ ਮਾਂਜਾਂ, ਮੈਨੂੰ ਤੇ ਗੁਰੂ ਆਖੇਗਾ ਤਾਂ ਇਹ ਸੇਵਾ ਕਰਾਂਗਾ। ਜੇ ਕਹਿ ਦੇਣਾ ਕਿ ਆਹ ਦਰੀਆਂ ਵਿਛਾ ਦਿਓ, ਚਾਦਰਾਂ ਇਕੱਠੀਆਂ ਕਰ ਦਿਓ, ਕਹਿੰਦੇ ਮੈਂ ਤੁਹਾਡੇ ਆਖਿਆ ਨਹੀਂ, ਮੈਨੂੰ ਤੇ ਜੋ ਗੁਰੂ ਆਖੇਗਾ ਬਚਨ ਉਹ ਮੈਂ ਮੰਨਣਾ ਹੈ। ਜੇ ਕਹਿ ਦੇਣਾ ਕਿ ਜਾਓ ਜੰਗਲ ਦੇ ਵਿੱਚੋਂ ਲੱਕੜਾਂ ਵੱਢ ਲਿਆਓ, ਉਦੋਂ ਕਹਿ ਦੇਣਾ ਜੇ ਗੁਰੂ ਆਖੇਗਾ ਤੇ ਮੈਂ ਉਹ ਬਚਨਾਂ ਦੀ ਕਮਾਈ ਕਰਾਂਗਾ। ਇੱਕ ਦਿਨ ਉਹ ਅੰਮ੍ਰਿਤ ਵੇਲੇ ਉੱਠਿਆ ਨਾ, ਨਿਤਨੇਮ ਨਾ ਕੀਤਾ, ਬਾਣੀ ਨਾ ਪੜ੍ਹੀ, ਤੇ ਗੁਰੂ ਸਾਹਿਬ ਰਸਤੇ ਤੇ ਤੁਰੇ ਆਉਂਦੇ ਨੇ ਤੇ ਇਹ ਵੀ ਅੱਖਾਂ ਮਲਦਾ ਹੋਇਆ ਉਧਰ ਨੂੰ ਤੁਰਿਆ ਆਵੇ। ਗੁਰੂ ਸਾਹਿਬ ਨੇ ਆਖਿਆ ਕਿ ਆਹ ਸਿੱਖ ਕਿਹੜਾ ਹੈ? ਨਾ ਇਹ ਕਦੇ ਅੰਮ੍ਰਿਤ ਵੇਲੇ ਦਿਸਿਆ। ਕਹਿੰਦੇ ਆਪਣੇ ਇੱਥੇ ਹੀ ਰਹਿੰਦਾ, ਖਡੂਰ ਸਾਹਿਬ, ਵਾਹਿਗੁਰੂ ਗੋਇੰਦਵਾਲ ਸਾਹਿਬ ਰਹਿੰਦਾ ਹੈ। ਕਹਿੰਦੇ ਮਹਾਰਾਜ, ਇਹ ਬੜਾ ਵੇਰਿਆ ਹੋਇਆ ਸਿੱਖ ਹੈ, ਇਹਨੂੰ ਕੋਈ ਸੇਵਾ ਆਖੀਏ ਤੇ ਕਹਿੰਦਾ ਮੈਂ ਨਹੀਂ ਕਰਨੀ, ਮੈਨੂੰ ਗੁਰੂ ਜਿਹੜਾ ਬਚਨ ਆਖੇਗਾ ਨਾ, ਮੈਂ ਉਹ ਕਰਨਾ ਹੈ।
ਇਹ ਸਿੱਧਾ ਤੁਹਾਡੇ ਕੋਲੋਂ ਹੁਕਮ ਮੰਨਣ ਦੀ ਗੱਲ ਕਰਦਾ ਹੈ। ਗੁਰੂ ਸਾਹਿਬ ਨੇ ਆਖਿਆ, ਹਾਂਜੀ, ਇੱਥੇ ਹੀ ਰਹਿੰਦੇ ਹੋ ਗੁਰੂ ਦਰਬਾਰ ਵਿੱਚ, ਅੰਮ੍ਰਿਤ ਵੇਲੇ ਕਿਉਂ ਨਹੀਂ ਆਏ? ਕਹਿੰਦੇ, ਮਹਾਰਾਜ, ਮੇਰੀ ਅੱਖ ਨਹੀਂ ਖੁੱਲ੍ਹੀ, ਜਾਗ ਨਹੀਂ ਆਈ, ਜੇ ਮੈਨੂੰ ਕੋਈ ਜਗਾ ਦਿੰਦਾ ਤੇ ਮੈਂ ਆ ਜਾਂਦਾ। ਕੋਈ ਸੇਵਾ ਕਰਿਆ ਕਰੋ, ਕੋਈ ਆਏ ਗਏ ਦੀ ਸੇਵਾ ਸਿਮਰਨ ਕਰਿਆ ਕਰੋ। ਮਹਾਰਾਜ ਨੇ ਕਿਹਾ ਕਿ ਤੁਸੀਂ ਲੰਗਰ ਪ੍ਰਸ਼ਾਦਾ ਛਕ ਕੇ ਗੁਰੂ ਦਰਬਾਰ ਵਿੱਚ ਆ ਕੇ ਮੈਨੂੰ ਮਿਲੋ। ਉਹ ਸਿੱਖ ਲੰਗਰ ਪ੍ਰਸ਼ਾਦਾ ਛਕ ਕੇ ਗੁਰੂ ਦਰਬਾਰ ਵਿੱਚ ਆਇਆ। ਮਹਾਰਾਜ ਕਹਿੰਦੇ ਨੇ, ਇੱਕ ਕਲਮ ਤੇ ਦਵਾਤ ਲਿਆ। ਕਲਮ ਔਰ ਦਵਾਤ ਲੈ ਕੇ ਮਹਾਰਾਜ ਨੇ ਆਪਣੇ ਕਰ ਕਮਲਾਂ ਦੇ ਨਾਲ ਉਹਦੇ ਉੱਤੇ ਪਰਚੇ ਤੇ ਲਿਖ ਦਿੱਤਾ। ਲਿਖਿਆ ਇਹ ਕਿ ਜੰਗਲ ਵਿੱਚ ਜਾ ਕੇ ਇਕੱਠੀਆਂ ਲੱਕੜਾਂ ਕਰਕੇ ਚਿਖਾ ਬਾਲ ਕੇ ਤੇ ਉੱਤੇ ਬਹਿ ਜਾ। ਥੱਲੇ ਨਾਲ ਸਾਈਨ ਕਰ ਦਿੱਤੇ ਆਪਣੇ। ਇਹ ਆ ਗੁਰੂ ਦਾ ਬਚਨ, ਤੂੰ ਮੰਨਣਾ ਹੈ। ਹੁਣ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਸਿੱਧਾ ਮੇਰੇ ਸਾਹਮਣੇ ਪ੍ਰਗਟ ਹੋ ਜਾਣ ਤੇ ਮੈਂ ਹੱਥ ਜੋੜ ਕੇ ਬੇਨਤੀ ਕਰਾਂ, ਜੇ ਗੁਰੂ ਨਾਨਕ ਸਾਹਿਬ ਸਾਖਸ਼ਾਤ ਰੂਪ ਵਿੱਚ ਵੀ ਪ੍ਰਗਟ ਹੋ ਜਾਣ, ਕੋਈ ਬਚਨ ਦੀ ਕਮਾਈ ਸਾਨੂੰ ਕਹਿ ਜਾਣ, ਅਸੀਂ ਨਹੀਂ ਮੰਨਣਾ। ਸਾਡਾ ਵੀ ਉਹੀ ਹਾਲ ਉਸ ਸਿੱਖ ਵਾਂਗ। ਉਹਨੇ ਲੱਕੜਾਂ ਇਕੱਠੀਆਂ ਕੀਤੀਆਂ, ਚਿਖਾ ਬਾਲ ਲਈ, ਪਰ ਹੁਣ ਅੰਦਰ ਬੈਠੇ ਕਿਵੇਂ? ਗੁਰੂ ਦਾ ਬਚਨ ਕਿਵੇਂ ਇਹ ਪੂਰਾ ਹੋਵੇ? ਕਹਿੰਦੇ ਨੇ ਇੱਕ ਚੋਰ ਜਿਹੜਾ ਚੋਰੀ ਕਰਕੇ ਇੱਥੇ ਪਹੁੰਚਿਆ, ਉਹਨੇ ਵੇਖਿਆ ਕਿ ਇੱਕ ਚਿਖਾ ਬਲ ਰਹੀ ਹੈ। ਉਹਨੂੰ ਪੁੱਛਿਆ ਕਿ ਆਹ ਕਿਹਦੀ ਚਿਖਾ ਬਲ ਰਹੀ ਹੈ ਤੇ ਇਕੱਲਾ ਹੀ ਤੂੰ ਬੈਠਾ ਹੈ? ਕਹਿੰਦੇ, ਚਿਖਾ ਤੇ ਇਹ ਮੇਰੀ ਬਲ ਰਹੀ ਹੈ, ਆ ਗੁਰੂ ਨੇ ਮੈਨੂੰ ਕੋਈ ਬਚਨ ਕਮਾਉਣ ਵਾਸਤੇ ਆਖਿਆ ਤੇ ਮੇਰਾ ਜੀਅ ਨਹੀਂ ਕਰਦਾ, ਹੁਣ ਅੱਗ ਵਿੱਚ ਕਿਵੇਂ ਬਵਾਂ, ਕਿਵੇਂ ਬੈਠਾਂ? ਤੇ ਉਸ ਸਿੱਖ ਨੇ ਕਿਹਾ, ਜਦੋਂ ਕਾਗਜ਼ ਲਿਆ ਤੇ ਉਹਨੇ ਕਿਹਾ, ਆ ਇੰਨਾ ਕਹਿ ਦੇ ਕਿ ਆਹ ਬਚਨ ਤੈਨੂੰ ਦਿੱਤਾ। ਉਹ ਬਚਨ ਕਹਿੰਦੇ ਨੇ ਆਪਣੇ ਹੱਥ ਵਿੱਚ ਉਸ ਚੋਰ ਨੇ ਪਕੜ ਲਿਆ। ਕਹਿੰਦੇ, ਆ ਲੈ ਸਾਰਾ ਮਾਲ ਅਸਬਾਬ, ਸਾਰਾ ਕੁਝ ਤੈਨੂੰ ਦਿੱਤਾ, ਤੂੰ ਆਪਣਾ ਰਾਹੇ ਪੈ। ਉਹ ਬੜਾ ਖੁਸ਼ ਹੋਇਆ, ਕਹਿੰਦੇ, ਵੇਖੋ ਗੁਰੂ ਨੇ ਕੈਸੀ ਬਿਧ ਬਣਾ ਦਿੱਤੀ ਕਿ ਸਾਰਾ ਕੁਝ ਮੈਨੂੰ ਮਿਲ ਗਿਆ ਤੇ ਅੱਗ ਦੇ ਵਿੱਚ ਚੋਰ ਸੜ ਮਰੇਗਾ। ਗੁਰੂ ਦਾ ਬਚਨ ਜਿਹੜਾ ਹੈ ਨਾ, ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ, ਤਸ ਕਰ ਨਹੀਂ ਲੇਵੈ, ਭਾ ਨਾ ਸਾਕੇ ਜਾਲੇ। ਚੋਰ ਜਿਵੇਂ ਛਾਲ ਮਾਰੇ ਚਿਖਾ ਦੇ ਵਿੱਚ ਤੇ ਅੱਗ ਬੁਝ ਜਾਏ।
ਫੇਰ ਉਹ ਲੱਕੜਾਂ ਇਕੱਠੀਆਂ ਕਰਕੇ ਫੇਰ ਅੱਗ ਦੇ ਵਿੱਚ ਛਾਲ ਮਾਰੇ, ਫੇਰ ਉਹ ਅੱਗ ਬੁਝ ਜਾਏ। ਉਹਨੇ ਬੜੀ ਕੋਸ਼ਿਸ਼ ਕੀਤੀ, ਜਿੱਧਰ ਜਿੱਧਰ ਉਹ ਛਾਲਾਂ ਮਾਰੇ ਅੱਗ ਬੁਝਦੀ ਜਾਵੇ। ਉਹ ਫਿਰ ਅਖੀਰ ਨੂੰ ਹਾਰ ਕੇ ਗੁਰੂ ਦੇ ਚਰਨਾਂ ਵਿੱਚ ਆ ਗਿਆ। ਉਹ ਕਾਗਜ਼ ਵੀ ਨਾਲ ਲਿਆਇਆ। ਕਹਿਣ ਲੱਗਾ, ਸੱਚੇ ਪਾਤਸ਼ਾਹ, ਜੋ ਬਿਧ ਤੁਸੀਂ ਬਣਾਈ ਹੈ ਉਹ ਤੁਸੀਂ ਆਪ ਜਾਣਦੇ ਹੋ। ਇਹ ਬਚਨ ਤੁਸੀਂ ਆਪਣੇ ਇੱਕ ਸਿੱਖ ਨੂੰ ਦਿੱਤਾ ਸੀ, ਪਰ ਉਹਨੇ ਨਹੀਂ ਕਮਾਇਆ। ਮੈਂ ਇਹਦੀ ਕਮਾਈ ਕਰਦਾ, ਅੱਗ ਵਿੱਚ ਛਾਲ ਮਾਰਦਾ, ਪਰ ਮੈਂ ਸੜਦਾ ਨਹੀਂ। ਤੇ ਸਤਿਗੁਰੂ ਜੀ ਨੇ ਆਖਿਆ ਕਿ ਤੇਰਾ ਭਲਾ ਹੋਵੇ, ਤੂੰ ਚੋਰ ਹੋਣ ਦੇ ਬਾਵਜੂਦ ਵੀ ਇਹ ਮੇਰੇ ਬਚਨ ਕਮਾਏ ਨੇ, ਤੂੰ ਭਵਜਲ ਸੰਸਾਰ ਸਾਗਰ ਤੋਂ ਤਰ ਜਾਏਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਾ ਬਚਨ ਹੈ, ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਤੇ ਦੂਜੇ ਪਾਸੇ ਉਹ ਜਿਹੜਾ ਸਿੱਖ ਸੀ ਉਹ ਪਕੜਿਆ ਗਿਆ, ਉਹਦੇ ਕੋਲੋਂ ਮਾਲ ਅਸਬਾਬ ਪਕੜਿਆ ਗਿਆ ਜਦੋਂ, ਤੇ ਰਾਜੇ ਨੇ ਕਿਹਾ ਇਹਦਾ ਹੁਣ ਫਾਹਾ ਕੱਟ ਦਿਓ, ਸੂਲੀ ਤੇ ਲਟਕਾ ਦਿਓ। ਭਗਤ ਜੀ ਕਹਿੰਦੇ ਨੇ, ਆਪੈ ਜਪੋ ਆਪਣਾ ਜਾਪ, ਤੁਹਾਡੇ ਜਿਹੜੇ ਕਾਰਜ ਆਉਣਾ ਉਹ ਇਹੀ ਹੈ ਜੋ ਤੁਸੀਂ ਆਪਣੀ ਰਸਨਾ ਤੋਂ ਜਪ ਲਿਆ, ਜੋ ਇਹਨਾਂ ਫਿਜ਼ੀਕਲ ਹੱਥਾਂ ਦੇ ਨਾਲ ਸੇਵਾ ਕਰ ਲਈ, ਉਹ ਤੁਹਾਡੇ ਖਾਤੇ ਵਿੱਚ ਲਿਖੀ ਜਾਏਗੀ। ਅਗਲਾ ਬਚਨ ਹੈ, ਪਾਂਚੈ ਪੰਚ ਤਤ ਵਿਸਥਾਰ। ਪੰਜਵੀਂ ਤਰੀਕ ਦੇ ਰਾਹੀਂ, ਪੰਜਵੀਂ ਥਿਤ ਦੇ ਰਾਹੀਂ ਭਗਤ ਜੀ ਸਾਨੂੰ ਕਲਿਆਣਕਾਰੀ ਉਪਦੇਸ਼ ਬਖਸ਼ਦੇ ਨੇ ਕਿ ਪਰਮਾਤਮਾ ਨੇ ਪੰਜਾਂ ਤੱਤਾਂ ਦਾ ਇਹ ਖਿਲਾਰਾ ਖਿਲਾਰਿਆ ਹੈ। ਇਹ ਜੋ ਜਗਤ ਦੀ ਰਚਨਾ ਤੁਸੀਂ ਦੇਖਦੇ ਹੋ, ਇਹ ਜਗਤ ਦੀ ਰਚਨਾ ਪੰਜਾਂ ਤੱਤਾਂ ਤੋਂ ਬਣੀ ਔਰ ਪੰਜਾਂ ਤੱਤਾਂ ਦਾ ਫਿਰ ਸਰੀਰ ਬਣਾਇਆ, ਔਰ ਇਹਦੇ ਵਿੱਚ ਛੇਵਾਂ ਮਨ ਟਿਕਾ ਦਿੱਤਾ। ਸਤਿਗੁਰੂ ਜੀ ਕਹਿੰਦੇ ਨੇ ਉਹਨੇ ਇਹ ਵਿਸਥਾਰਾ ਜਿਹੜਾ ਹੈ ਪੰਜਾਂ ਤੱਤਾਂ ਤੋਂ ਬਣਾਇਆ ਹੈ। ਪਾਂਚੈ ਪੰਚ ਤੱਤ ਵਿਸਥਾਰ, ਕਨਕ ਕਾਮਨੀ ਜੁਗ ਵਿਵਹਾਰ। ਕਨਕ ਕਹਿੰਦੇ ਨੇ ਸੋਨੇ ਨੂੰ, ਕਾਮਨੀ ਕਹਿੰਦੇ ਨੇ ਇਸਤਰੀ ਨੂੰ, ਜੁਗ ਕਹਿੰਦੇ ਨੇ ਦੋ ਨੂੰ, ਜੁਗ ਦੋ ਨੂੰ ਕਹਿੰਦੇ ਨੇ।
ਵਿਵਹਾਰ, ਇਹ ਜਿਹੜੇ ਸੰਸਾਰ ਦੀ ਰੀਤ ਹੈ, ਇਹ ਸੰਸਾਰੀ ਲੋਕ ਜਾਂ ਤੇ ਸੋਨੇ ਦੇ ਰਸ ਦੇ ਵਿੱਚ ਨੇ ਜਾਂ ਫਿਰ ਇਸਤਰੀ ਦੇ ਪ੍ਰੇਮ ਵਿੱਚ ਬੈਠੇ ਨੇ। ਮਹਾਰਾਜ ਕਹਿੰਦੇ ਨੇ, ਇਹਨਾਂ ਤੋਂ ਤੂੰ ਬਾਹਰ ਨਿਕਲਣਾ ਹੈ। ਮਹਾਰਾਜ ਜੀ ਦਾ ਇੱਕ ਬਚਨ ਹੈ, ਕੰਚਨ ਨਾਰੀ ਮੈਂ ਜੀਉ ਲੁਭਤ ਹੈ। ਇਹ ਜਿਹੜੀ ਸਾਡੀ ਸੁਰਤ ਹੈ ਨਾ, ਇਹ ਕਿੱਥੇ ਜਾ ਕੇ ਖਲੋ ਜਾਂਦੀ ਹੈ? ਜਾਂ ਸੋਨੇ ਤੇ ਜਾ ਕੇ ਖਲੋ ਜਾਂਦੀ ਹੈ, ਅਟਕ ਜਾਂਦੀ ਹੈ, ਉਹਦੇ ਵਿੱਚ ਖਚਤ ਹੋ ਜਾਂਦੀ ਹੈ, ਜਾਂ ਕਿਸੇ ਦਾ ਚੰਗਾ ਰੂਪ ਵੇਖ ਲਿਆ, ਉੱਥੇ ਜਾ ਕੇ ਸੁਰਤ ਜਿਹੜੀ ਹੈ ਖਲੋ ਜਾਂਦੀ ਹੈ। ਔਰ ਅਸੀਂ ਆਪਣੀ ਸੁਰਤ ਨੂੰ ਇਸ ਤੋਂ ਉੱਪਰ ਚੁੱਕਣਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦਾ ਇਹ ਬਚਨ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਕਹਿਣ ਤੋਂ ਭਾਵ ਕਿ ਆਪਣੀ ਸੁਰਤ ਨੂੰ ਉੱਚਾ ਚੁੱਕਣਾ ਹੈ, ਇਹਨਾਂ ਰਸਾਂ ਦੇ ਵਿੱਚ ਨਹੀਂ ਫਸਣਾ। ਕਨਕ ਕਾਮਨੀ ਜੁਗ ਵਿਵਹਾਰ, ਪ੍ਰੇਮ ਸੁਧਾ ਰਸ ਪੀਵੈ ਕੋਏ। ਸੁਧਾ ਕਹਿੰਦੇ ਨੇ ਅੰਮ੍ਰਿਤ ਨੂੰ। ਦਰਬਾਰ ਸਾਹਿਬ ਜੋ ਅੰਮ੍ਰਿਤ ਸਰੋਵਰ ਹੈ, ਇਹਨੂੰ ਪੁਰਾਤਨ ਸਮੇਂ ਵਿੱਚ ਸੁਧਾਸਰ ਵੀ ਕਿਹਾ ਜਾਂਦਾ ਸੀ। ਸੁਧਾ ਤੋਂ ਭਾਵ ਕਿ ਅੰਮ੍ਰਿਤ ਦੇ ਨਾਲ ਲਬਾ ਲਬ ਭਰਿਆ ਹੋਇਆ, ਨਕਾ ਨਕ ਭਰਿਆ ਸਰੋਵਰ। ਪ੍ਰੇਮ ਸੁਧਾ ਰਸ ਪੀਵੈ ਕੋਏ। ਹੁਣ ਜਿਹੜਾ ਮਨੁੱਖ ਪ੍ਰੇਮ ਦੇ ਇਸ ਰਸ ਨੂੰ ਪੀ ਲੈਂਦਾ ਹੈ, ਕਦੇ ਵੀ ਤੁਸੀਂ ਸਰੋਵਰ ਵੇਖਣਾ, ਸਰੋਵਰ ਦੇ ਉੱਤੇ ਜਦੋਂ ਹਵਾ ਚੱਲਦੀ ਹੈ, ਉੱਪਰਲੀਆਂ ਲਹਿਰਾਂ ਦੇ ਉੱਤੇ ਤਰੰਗ ਹੁੰਦੀ ਹੈ, ਪਰ ਜਿਹੜਾ ਸਰੋਵਰ ਦਾ ਥੱਲੜਾ ਪਾਸਾ ਹੈ, ਥੱਲੜੇ ਪਾਸੇ ਤਰੰਗਾਂ ਨਹੀਂ ਹੁੰਦੀਆਂ, ਥੱਲੜਾ ਪਾਸਾ ਬਿਲਕੁਲ ਟਿਕਿਆ ਹੁੰਦਾ ਹੈ। ਉੱਪਰ ਭਾਵੇਂ ਲਹਿਰਾਂ ਉੱਠ ਜਾਣ, ਪਰ ਸਮੁੰਦਰ ਦੀ ਗਹਿਰਾਈ ਦੇ ਵਿੱਚ ਕਦੇ ਵੀ ਲਹਿਰਾਂ ਨਹੀਂ ਉੱਠਦੀਆਂ, ਉਹ ਟਿਕਿਆ ਹੀ ਹੁੰਦਾ ਹੈ। ਮਹਾਰਾਜ ਕਹਿੰਦੇ ਨੇ, ਜਿਹੜਾ ਪਰਮਾਤਮਾ ਦੇ ਨਾਮ ਦੇ ਰਸ ਨੂੰ ਪੀ ਲੈਂਦਾ ਹੈ, ਉਹ ਅੰਦਰੋਂ ਟਿਕਿਆ ਹੁੰਦਾ ਹੈ। ਬਾਹਰੋਂ ਭਾਵੇਂ ਥੋੜ੍ਹੇ ਬਹੁਤ ਉਹਦੇ ਅੰਦਰ ਹਾਵ ਭਾਵ ਜਾਗਣ, ਪਰ ਅੰਦਰੋਂ ਉਹ ਟਿਕਿਆ ਹੁੰਦਾ ਹੈ ਇੱਕ ਸਰੋਵਰ ਦੇ ਰਾਹੀਂ। ਪ੍ਰੇਮ ਸੁਧਾ ਰਸ ਪੀਵੈ ਕੋਏ, ਜਰਾ ਮਰਨ ਦੁੱਖ ਫੇਰ ਨਾ ਹੋਏ। ਜਰਾ ਕਹਿੰਦੇ ਨੇ ਬੁਢੇਪੇ ਨੂੰ।
ਮਰਨ ਦੁੱਖ ਫੇਰ ਨਾ ਹੋਏ, ਤੇ ਜਿਹੜੀ ਆਤਮਿਕ ਜੀਵਨ ਦੀ ਮੌਤ ਹੈ, ਉਹ ਉਹਨੂੰ ਨਹੀਂ ਵਿਆਪਦੀ। ਛਟ ਖਟ ਚੱਕਰ ਛਹੂੰ ਦਿਸ ਧਾਏ। ਛੇਵੀਂ ਥਿਤ ਰਾਹੀਂ ਉਪਦੇਸ਼ ਦਿੰਦੇ ਨੇ। ਖਟ ਕਹਿੰਦੇ ਨੇ ਛੇ ਨੂੰ, ਚੱਕਰ ਦਾ ਅਰਥ ਤੁਸੀਂ ਸਾਰੇ ਸਮਝ ਗਏ ਹੋ। ਪੰਜ ਗਿਆਨ ਇੰਦਰੇ ਔਰ ਛੇਵਾਂ ਮਨ। ਛਹੂੰ ਛੇ ਦਿਸ਼ਾਵਾਂ ਨੇ, ਪੂਰਬ, ਪੱਛਮ, ਉੱਤਰ, ਦੱਖਣ, ਥੱਲੇ ਤੇ ਉੱਪਰ, ਛੇ ਦਿਸ਼ਾਵਾਂ। ਇਹਦੇ ਵਿੱਚ ਮੇਰਾ ਮਨ ਦੌੜਦਾ ਹੈ, ਮੇਰਾ ਮਨ ਭਟਕਦਾ ਹੈ। ਧਨ ਪਦਾਰਥਾਂ ਦੀ ਲਾਲਸਾ ਕਰਕੇ ਇਹ ਪੰਜ ਗਿਆਨ ਇੰਦਰੇ ਔਰ ਛੇਵਾਂ ਮਨ ਪੂਰਾ ਜੱਥਾ ਲੈ ਕੇ, ਪੂਰਾ ਜੱਥਾ ਲੈ ਕੇ ਚਾਰ ਦਿਸ਼ਾਵਾਂ ਔਰ ਉੱਪਰ ਤੇ ਹੇਠਾਂ ਦੋ ਦਿਸ਼ਾਵਾਂ ਹੋਰ, ਛਹੂੰ ਦਿਸ ਧਾਏ। ਮਨ ਛੇ ਦਿਸ਼ਾਵਾਂ ਦੇ ਵਿੱਚ ਭਟਕਦਾ ਪਿਆ, ਧਨ ਲਾਲਸਾ ਏ ਪਦਾਰਥਾਂ ਦੀ। ਬਿਨ ਪਰਚੈ ਨਹੀਂ ਥਿਰਾ ਰਹਾਏ। ਜਦੋਂ ਤੱਕ ਇਹ ਨਾਮ ਦੇ ਵਿੱਚ ਪਤੀਜਦਾ ਨਹੀਂ, ਕਿਉਂਕਿ ਪਰਮਾਤਮਾ ਦਾ ਇੱਕ ਗੁਣ ਲਿਖਿਆ ਕਿ ਪਰਮਾਤਮਾ ਸੱਚ ਹੈ, ਸਦਾ ਥਿਰ ਰਹਿਣ ਵਾਲਾ ਹੈ। ਤੇ ਜਿਹੜਾ ਮਨੁੱਖ ਸੱਚ ਦਾ ਧਾਰਨੀ ਹੋ ਜਾਏਗਾ, ਜੇ ਪਰਮਾਤਮਾ ਟਿਕਿਆ ਹੋਇਆ ਹੈ, ਉਹਦੇ ਨਾਲ ਸਾਂਝ ਪਾਓਗੇ, ਉਹ ਵੀ ਤੁਹਾਨੂੰ ਟਿਕਾਏਗਾ। ਸੱਚ ਕਹਿਣ ਦੇ ਨਾਲ ਸਾਰੇ ਆਖੀ ਜਾਈਏ ਸੱਚ ਹੈ, ਸੱਚ ਹੈ, ਠੀਕ ਹੈ ਜੀ। ਸਾਰੇ ਆਖੀ ਜਾਈਏ ਵੱਡਾ ਹੈ, ਵੱਡਾ ਹੈ, ਠੀਕ ਹੈ ਜੀ। ਪਰ ਤੂੰ ਵੀ ਤੇ ਵੱਡਾ ਹੋ ਆਪਣੇ ਵੱਲ, ਆਪਣੇ ਆਪ ਨੂੰ, ਕਿਉਂਕਿ ਜਦੋਂ ਅਸੀਂ ਉਹਦੇ ਨਾਲ ਸਾਂਝ ਪਾਉਂਦੇ ਹਾਂ, ਪਰਮਾਤਮਾ ਦੇ ਗੁਣ, ਉਹਦਾ ਜਿਹੜਾ ਲੱਛਣ ਹੈ, ਉਹ ਲੱਛਣ ਮੇਰੇ ਅੰਦਰ ਆ ਜਾਂਦਾ ਹੈ। ਗੁਰੂ ਸਾਹਿਬ ਨੇ ਆਖਿਆ ਨਾ, ਮਨ ਸਾਚਾ ਮੁਖ ਸਾਚਾ ਸੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਕਹਿੰਦੇ ਨੇ ਬ੍ਰਹਮ ਗਿਆਨੀ ਉਹ ਹੈ, ਪਰਮਾਤਮਾ ਇੱਕ ਬ੍ਰਹਮ ਗਿਆਨੀ ਹੈ। ਜਦੋਂ ਉਹਦੇ ਗੁਣ ਕਿਸੇ ਦੇ ਅੰਦਰ ਆਉਣ ਲੱਗ ਜਾਣ, ਫਿਰ ਉਹ ਪਰਮਾਤਮਾ ਵਰਗਾ ਹੋਣਾ ਸ਼ੁਰੂ ਹੋ ਜਾਂਦਾ ਹੈ। ਗੁਰੂ ਸਾਹਿਬ ਨੇ ਆਖਿਆ, ਬ੍ਰਹਮ ਗਿਆਨੀ ਸੇ ਜਨ ਭਏ। ਉਹ ਫਿਰ ਮਨੁੱਖ ਉਸ ਅਵਸਥਾ ਦੇ ਵਿੱਚ ਪਹੁੰਚ ਜਾਂਦੇ ਨੇ। ਮਹਾਰਾਜ ਇੱਥੇ ਕਹਿੰਦੇ ਨੇ, ਬਿਨ ਪਰਚੈ ਨਹੀਂ ਥਿਰਾ ਰਹਾਏ, ਇਹ ਮਨ ਟਿਕੇਗਾ ਨਹੀਂ ਜਦੋਂ ਤੱਕ ਉਸ ਥਿਰ ਪਰਮਾਤਮਾ ਦੇ ਨਾਲ ਜੁੜਦਾ ਨਹੀਂ। ਦੁਬਿਧਾ ਮੇਟ ਖਿਮਾ ਗਹਿ ਰਹੋ। ਮਨ ਦੇ ਵਿੱਚ ਜਿਹੜੀ ਦੁਬਿਧਾ ਹੈ, ਦੁਚਿੱਤਾਪਨ ਹੈ, ਮਨ ਦੇ ਵਿੱਚ ਜਿਹੜੀ ਡੁਐਲਿਟੀ ਹੈ, ਇਹਨੂੰ ਦੂਰ ਕਰਕੇ ਖਿਮਾ ਗਹਿ ਰਹੋ, ਤੇ ਧੀਰਜਵਾਨ ਹੋਵੋ। ਧੀਰਜਵਾਨ ਕਿਵੇਂ ਦਾ? ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਰੁੱਖ ਵਰਗਾ ਹੋ ਜਾ। ਦਰਵੇਸ਼ਾਂ ਨੂੰ ਲੋੜੀਐ ਰੁੱਖਾਂ ਦੀ ਜੀਰਾਂਦ। ਇੰਨਾ ਧੀਰਜ ਤੇਰੇ ਅੰਦਰ ਹੋਣਾ ਚਾਹੀਦਾ ਜਿੰਨਾ ਧੀਰਜ ਇੱਕ ਰੁੱਖ ਦੇ ਵਿੱਚ ਹੈ। ਰੁੱਖ ਦੇ ਉੱਤੇ ਦੇਖੋ, ਉਹਦੇ ਸਿਰ ਦੇ ਉੱਤੇ ਧੁੱਪ ਦੀਆਂ ਕਿਰਨਾਂ ਪੈਂਦੀਆਂ ਨੇ, ਸੂਰਜ ਦੀਆਂ, ਪਰ ਉਹਦੀ ਜੜ੍ਹ ਦੇ ਵਿੱਚ ਜਿਹੜਾ ਆ ਕੇ ਖਲੋ ਜਾਵੇ, ਉਹਨੂੰ ਛਾਂ ਦਿੰਦਾ ਹੈ। ਉਹਦੇ ਅੰਦਰ ਇੰਨਾ ਪਰਉਪਕਾਰ ਹੈ ਕਿ ਜੇਕਰ ਉਸ ਰੁੱਖ ਨੂੰ, ਕੋਈ ਫਲਦਾਰ ਰੁੱਖ ਨੂੰ ਵੱਟਾ ਮਾਰੀਏ, ਉਹ ਅੱਗੋਂ ਵੱਟੇ ਦਾ ਜਵਾਬ ਵੱਟੇ ਨਾਲ ਨਹੀਂ ਦਿੰਦਾ, ਸਗੋਂ ਆਪਣੇ ਤਨ ਤੋਂ ਫਲ ਲਾਹ ਕੇ ਉਹਨੂੰ ਦੇ ਦਿੰਦਾ ਹੈ ਕਿ ਆਹ ਲੈ, ਤੂੰ ਮੈਨੂੰ ਮਾਰ ਵੀ ਰਿਹਾ ਹੈ ਤੇ ਮੈਂ ਤੈਨੂੰ ਸੁੱਖ ਦੇਣਾ ਹੈ, ਮੈਂ ਤੈਨੂੰ ਫਲ ਦੇਣਾ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਉਹ ਫਿਰ ਇਨਸਾਨ ਕਿਹੋ ਜਿਹਾ ਹੈ? ਆਪ ਸਹੰਦੇ ਦੁੱਖ ਜਗ ਵਰਸਾਇਆ, ਧਰਤੀ ਉੱਤੇ ਰੁੱਖ ਸਿਰ ਤਲਵਾਇਆ। ਮੇਟ ਖਿਮਾ ਗਹਿ ਰਹੋ, ਕਰਮ ਧਰਮ ਕੀ ਸੂਲ ਨਾ ਸਹੋ। ਤੇ ਇਹ ਜਿਹੜੇ ਧਾਰਮਿਕ ਕਰਮ ਨੇ, ਧਾਰਮਿਕ ਕਰਮ ਇੱਕ ਲਮੇਰਾ ਦੁੱਖ ਦਿੰਦੇ ਨੇ। ਧਾਰਮਿਕ ਕਰਮ ਕਰਕੇ ਜਿਹੜੇ ਦੁੱਖ ਪ੍ਰਾਪਤ ਹੁੰਦੇ ਨੇ, ਮਹਾਰਾਜ ਜੀ ਕਹਿੰਦੇ ਨੇ, ਉਹ ਪਾਖੰਡ ਕਰਮ ਸਾਰੇ ਤਿਆਗ ਦੇ, ਵਰਤ ਰੱਖਣੇ, ਕਿਉਂਕਿ ਵਿਚਾਰ ਜਿਹੜੀ ਹੈ ਉਹ ਥਿੱਤਾਂ ਤੇ ਚੱਲ ਰਹੀ ਹੈ, ਵਾਰਾਂ ਤੇ ਚੱਲ ਰਹੀ ਹੈ। ਤੇ ਭਗਤ ਜੀ ਸਾਨੂੰ ਸਮਝਾਉਣਾ ਚਾਹੁੰਦੇ ਨੇ ਕਿ ਕੋਈ ਵੀ ਦਿਨ ਐਸਾ ਨਹੀਂ ਕਿ ਆਹ ਦਿਨ ਮੰਗਲਵਾਰ ਚੰਗਾ ਹੈ ਜੀ, ਅੱਜ ਮੈਂ ਮੰਗਲਵਾਰ ਦਾ ਵਰਤ ਰੱਖਣਾ ਹੈ, ਅੱਜ ਪੂਰਨਮਾਸ਼ੀ ਹੈ ਜੀ, ਅੱਜ ਸੰਗਰਾਂਦ ਹੈ ਜੀ, ਅੱਜ ਜੀ ਮੱਸਿਆ ਦਾ ਦਿਨ ਹੈ। ਮਹਾਰਾਜ ਜੀ ਕਹਿੰਦੇ ਨੇ, ਇਹਨਾਂ ਦਿਨ ਦਿਹਾੜਾਂ ਦੀ ਗੁਰਮਤਿ ਦੇ ਵਿੱਚ ਕੋਈ ਗਿਣਤੀ ਨਹੀਂ। ਸੋ ਦਿਨ ਸਫਲ ਗਣਿਆ, ਗੁਰੂ ਕੀ ਕਹਿੰਦਾ ਹੈ? ਸੋ ਦਿਨ ਸਫਲ ਗਣਿਆ, ਪ੍ਰਭੂ ਮਿਲਾਇਆ ਰਾਮ। ਉਹ ਦਿਨ ਤੇਰੇ ਲਈ ਤੂੰ ਗਿਣਤੀ ਵਿੱਚ ਰੱਖੀਂ, ਚੰਗਾ ਹੈ ਜਿਸ ਦਿਨ ਮੈਂ ਤੈਨੂੰ ਪਰਮਾਤਮਾ ਚੇਤੇ ਕੀਤਾ ਹੈ। ਕੁਰਬਾਨ।